To the point channel ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ, ਜਾਣੀ ਮੇਰੇ ਵੱਲੋਂ, ਹਰਪ੍ਰੀਤ ਸਿੰਘ ਵੱਲੋਂ ਬਹੁਤ ਬਹੁਤ ਸਵਾਗਤ ਹੈ। To the point Punjabi channel ਤੁਹਾਡਾ ਆਪਣਾ ਚੈਨਲ ਹੈ। ਇਸ ਚੈਨਲ ਤੇ ਅਸੀਂ ਤੁਹਾਨੂੰ ਭਗਵਾਨ ਗੌਤਮ ਬੁੱਧ ਜੀ ਦੇ ਪੰਜਾਬੀ ਕਥਾ ਵਿਚਾਰ ਤੇ ਮੋਟੀਵੇਸ਼ਨਲ ਵਿਚਾਰ ਸੁਣਾਉਣੇ ਆ। ਉਹਨਾਂ ਦੀਆਂ ਵਿਚਾਰਾਂ ਤੋਂ ਸਾਨੂੰ ਬਹੁਤ ਵਧੀਆ ਸੇਧ ਮਿਲਦੀ ਹੈ ਤੇ ਤੁਸੀਂ ਜ਼ਰੂਰ ਉਹਨਾਂ ਦੇ ਜਿਹੜੇ ਵਿਚਾਰ ਹੈ ਸੁਣਿਆ ਕਰੋ ਤੇ ਅੱਗੇ ਹੋਰ ਆਪਣੇ ਦੋਸਤਾਂ ਦੇ ਨਾਲ ਸਾਂਝਾ ਕਰਨਾ ਭੁੱਲਿਓ। ਤੇ ਇਹਨਾਂ ਵਿਚਾਰਾਂ ਦੇ ਨਾਲ ਹੀ ਜਿਹੜੀ ਸਾਡੀ ਮਾਨਸਿਕਤਾ ਉਹ ਹੋਰ ਮਜ਼ਬੂਤ ਹੁੰਦੀ ਹੈ ਤੇ ਸਾਨੂੰ ਸਮਾਜ ਦੇ ਵਿੱਚ ਹੋਰ ਵਿਚਰਨ ਦੇ ਲਈ, ਹੋਰ ਵਧੀਆ ਤਰੀਕੇ ਦੇ ਨਾਲ ਜ਼ਿੰਦਗੀ ਜਿਉਣ ਦੇ ਲਈ ਇਹੋ ਜਿਹੇ ਜਿਹੜੇ ਉਹਨਾਂ ਦੇ ਵਿਚਾਰ ਹੈ ਤੇ ਸਾਨੂੰ ਬਹੁਤ ਤਾਕਤ, ਫਿਜ਼ੀਕਲ ਤੌਰ ਤੇ, ਦਿਮਾਗੀ ਤੌਰ ਤੇ ਸਾਨੂੰ ਬਹੁਤ ਵੱਡੀ ਤਾਕਤ ਦਿੰਦੇ ਨੇ। ਤਾਂ ਤੁਸੀਂ ਇਹੋ ਜਿਹੀਆਂ ਵੀਡੀਓ ਦੇਖਣ ਦੇ ਲਈ ਸਾਡੇ to the point Punjabi channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਤੇ ਇਹਨਾਂ ਦੇ ਵਿੱਚ ਹੀ ਅਸੀਂ ਤੁਹਾਨੂੰ ਬਾਬਾ ਬੁੱਲ੍ਹੇ ਸ਼ਾਹ ਫਕੀਰ ਜੀ ਦੇ ਜਿਹੜੇ ਕਲਾਮ ਆ, ਉਹ ਵੀ ਤੁਹਾਡੇ ਨਾਲ ਅਸੀਂ ਸਾਂਝੇ ਕਰਦੇ ਰਵਾਂਗੇ। ਤੇ ਜੇਕਰ ਤੁਸੀਂ ਸਾਡੇ ਚੈਨਲ ਦੇ ਨਾਲ ਨਵੇਂ ਜੁੜੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਅੱਗੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।
ਓ ਹੌਲੀ ਬੋਲ, ਕੋਈ ਸੁਣ ਨਾ ਲਵੇ। ਇਹ ਗੱਲ ਅਕਸਰ ਤੁਸੀਂ ਸੁਣੀ ਹੋਵੇਗੀ ਤੇ ਕਿਤੇ ਨਾ ਕਿਤੇ ਤੁਹਾਡੇ ਮੂੰਹੋਂ ਵੀ ਜ਼ਰੂਰ ਨਿਕਲੀ ਹੋਵੇਗੀ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਇਹ ਵਾਕ ਕਦੋਂ-ਕਦੋਂ ਸਾਡੇ ਮੂੰਹੋਂ ਨਿਕਲਦਾ ਹੈ ਤੇ ਕਦੋਂ-ਕਦੋਂ ਸਾਡੇ ਕੰਨਾਂ ਵਿੱਚ ਪੈਂਦਾ ਹੈ, ਕਿਉਂਕਿ ਇਹੋ ਜਿਹੇ ਘੱਟ ਹੀ ਗੁਪਤ ਰਾਜ਼ ਹੁੰਦੇ ਨੇ ਜੋ ਅਸੀਂ ਚਾਹੁੰਦੇ ਹਾਂ ਕਿ ਦੂਸਰਾ ਨਾ ਸੁਣੇ। ਅਕਸਰ ਪਰਿਵਾਰ ਵਿੱਚ ਗੜਬੜ ਦਾ ਕਾਰਨ ਅਸੀਂ ਆਪ ਹੀ ਬਣਦੇ ਹਾਂ। ਅਸੀਂ ਇਸ ਗੱਲ ਨੂੰ ਦੇਖ ਸਕੀਏ ਭਾਵੇਂ ਨਾ ਦੇਖ ਸਕੀਏ, ਪਰ ਇਹ ਅਸਲ ਸੱਚਾਈ ਹੈ, ਕਿਉਂਕਿ ਜਾਣੇ ਅਣਜਾਣੇ ਵਿੱਚ ਅਸੀਂ ਖੁਦ ਉਹ ਗੱਲਾਂ ਦੂਜਿਆਂ ਨੂੰ ਦੱਸ ਦਿੰਦੇ ਹਾਂ ਜੋ ਸਾਨੂੰ ਕਦੇ ਨਹੀਂ ਦੱਸਣੀਆਂ ਚਾਹੀਦੀਆਂ, ਤੇ ਉਹੀ ਗੱਲਾਂ ਜੋ ਅਸੀਂ ਜਾਣੇ ਅਣਜਾਣੇ ਵਿੱਚ ਦੂਜਿਆਂ ਨੂੰ ਦੱਸ ਦਿੱਤੀਆਂ ਸੀ, ਉਹੀ ਗੱਲਾਂ ਸਾਡੇ ਦੁੱਖ ਦਾ ਕਾਰਨ ਬਣ ਜਾਂਦੀਆਂ ਨੇ, ਉਹੀ ਸਾਡੇ ਝਗੜੇ ਦਾ ਕਾਰਨ ਬਣ ਜਾਂਦੀਆਂ ਨੇ। ਤੇ ਫਿਰ ਬਾਅਦ ਵਿੱਚ ਸਾਨੂੰ ਪਛਤਾਵਾ ਹੁੰਦਾ ਹੈ ਕਿ ਮੈਨੂੰ ਇਹ ਗੱਲ ਕਿਸੇ ਨੂੰ ਦੱਸਣੀ ਨਹੀਂ ਚਾਹੀਦੀ ਸੀ, ਇਹ ਮੇਰਾ ਹੀ ਕਸੂਰ ਸੀ ਕਿ ਮੈਂ ਐਵੇਂ ਹੀ ਇਹ ਗੱਲ ਸਭ ਨੂੰ ਦੱਸ ਦਿੱਤੀ।
ਇਸ ਲਈ ਅੱਜ ਦੀ ਕਹਾਣੀ ਜੋ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਇਸ ਨੂੰ ਸੁਣਨ ਤੋਂ ਬਾਅਦ ਤੁਹਾਨੂੰ 5 ਅਜਿਹੀਆਂ ਗੱਲਾਂ ਦਾ ਪਤਾ ਲੱਗੇਗਾ ਜੋ ਤੁਸੀਂ ਕਦੇ ਵੀ ਕਿਸੇ ਨੂੰ ਨਹੀਂ ਦੱਸਣੀਆਂ। ਤੇ ਇਹ 5 ਗੱਲਾਂ ਤੁਸੀਂ ਕਦੇ ਕਿਸੇ ਨੂੰ ਕਿਉਂ ਨਹੀਂ ਦੱਸਣੀਆਂ, ਮੈਂ ਤੁਹਾਨੂੰ ਇਸ ਦੇ ਪਿੱਛੇ ਦਾ ਤਰਕ ਵੀ ਦੱਸਾਂਗਾ। ਇੱਕ ਵਾਰ ਦੀ ਗੱਲ ਹੈ, ਇੱਕ ਨਗਰ ਵਿੱਚ ਪੂਰਨ ਨਾਮ ਦਾ ਨੌਜਵਾਨ ਰਹਿੰਦਾ ਸੀ। ਉਹ ਨੌਜਵਾਨ ਬਹੁਤ ਗਰੀਬ ਸੀ। ਉਸ ਕੋਲ ਕੋਈ ਪੈਸਾ ਨਹੀਂ ਸੀ। ਉਸ ਨੂੰ 2 ਵਕਤ ਦੀ ਰੋਟੀ ਬੜੀ ਮੁਸ਼ਕਲ ਨਾਲ ਜੁੜਦੀ ਸੀ। ਕਿਸੇ ਕੰਮ ਦੀ ਭਾਲ ਵਿੱਚ ਉਹ ਦਿਨ ਰਾਤ ਕੋਸ਼ਿਸ਼ ਕਰਦਾ, ਕੰਮ ਮੰਗਣ ਜਾਂਦਾ, ਉਸ ਨੂੰ ਕੋਈ ਕੰਮ ਨਾ ਮਿਲਦਾ। ਫਿਰ ਇੱਕ ਦਿਨ ਉਸਨੇ ਆਪਣੀ ਸਾਰੀ ਸਮੱਸਿਆ ਆਪਣੀ ਪਤਨੀ ਨੂੰ ਦੱਸੀ। ਉਸਨੇ ਆਪਣੀ ਪਤਨੀ ਨੂੰ ਕਿਹਾ ਕਿ ਮੈਂ ਜਿੱਥੇ ਵੀ ਕੰਮ ਮੰਗਣ ਜਾਂਦਾ, ਹਰ ਕੋਈ ਮੈਨੂੰ ਇਹ ਕਹਿ ਕੇ ਕੰਮ ਤੇ ਨਹੀਂ ਰੱਖਦਾ ਕਿ ਸਾਡੇ ਇੱਥੇ ਕੰਮ ਦੀ ਕੋਈ ਲੋੜ ਨਹੀਂ ਹੈ। ਮੈਂ ਕੰਮ ਲੱਭਦਿਆਂ ਲੱਭਦਿਆਂ ਥੱਕ ਗਿਆ। ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਤੁਹਾਡਾ ਪੇਟ ਕਿਵੇਂ ਭਰੂੰਗਾ, ਤੁਹਾਨੂੰ ਕੀ ਖਵਾਵਾਂਗਾ, ਮੈਂ ਆਪਣੇ ਬੱਚਿਆਂ ਦੀ ਦੇਖਭਾਲ ਕਿਵੇਂ ਕਰਾਂਗਾ, ਤੇ ਇਹ ਚਿੰਤਾ ਮੈਨੂੰ ਦਿਨ ਰਾਤ ਪਰੇਸ਼ਾਨ ਕਰ ਰਹੀ ਹੈ। ਇਹ ਸੁਣ ਕੇ ਉਸ ਦੀ ਪਤਨੀ ਨੇ ਕੁਝ ਸੋਚਿਆ ਤੇ ਕਿਹਾ ਕਿ ਤੁਸੀਂ ਕਿਸੇ ਵੀ ਬੰਦੇ ਕੋਲ ਸਿਰਫ ਇੱਕ ਵਾਰ ਕੰਮ ਮੰਗਣ ਜਾਂਦੇ ਹੋ ਤੇ ਜਦੋਂ ਉਹ ਕੰਮ ਨਹੀਂ ਦਿੰਦਾ ਤਾਂ ਤੁਸੀਂ ਦੁਬਾਰਾ ਉਸ ਕੋਲ ਜਾਂਦੇ ਵੀ ਨਹੀਂ। ਜੇਕਰ ਤੁਸੀਂ ਉਹਨਾਂ ਤੋਂ ਕੰਮ ਲੈਣਾ ਹੈ ਤਾਂ ਤੁਹਾਨੂੰ ਹਮਦਰਦੀ ਜਤਾਉਣੀ ਪਵੇਗੀ, ਤੁਹਾਨੂੰ ਉਹਨਾਂ ਤੋਂ ਹਮਦਰਦੀ ਹਾਸਲ ਕਰਨੀ ਪਵੇਗੀ, ਆਪਣੀ ਗਰੀਬੀ ਦਿਖਾਉਣੀ ਪਵੇਗੀ, ਤਾਂ ਜੋ ਉਹ ਤੁਹਾਡੀ ਬੇਵਸੀ ਸਮਝ ਕੇ, ਤੁਹਾਡੀ ਮਜਬੂਰੀ ਸਮਝ ਕੇ ਤੁਹਾਨੂੰ ਨੌਕਰੀ ਤੇ ਰੱਖ ਲੈਣ। ਇਸ ਲਈ ਸ਼ਰਮਿੰਦਾ ਨਾ ਹੋਵੋ ਤੇ ਆਪਣੀ ਮਜਬੂਰੀ ਉਹਨਾਂ ਨੂੰ ਦੱਸੋ, ਆਪਣੀ ਗਰੀਬੀ ਦੱਸੋ, ਤੇ ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਕੰਮ ਮਿਲ ਸਕਦਾ ਹੈ। ਇਹ ਗੱਲ ਪੂਰਨ ਦੇ ਮਨ ਵਿੱਚ ਬੈਠ ਗਈ ਤੇ ਅਗਲੇ ਹੀ ਦਿਨ ਉਹ ਉਸੇ ਸੇਠ ਕੋਲ ਕੰਮ ਮੰਗਣ ਚਲਿਆ ਗਿਆ ਜਿੱਥੇ ਉਹ ਪਿਛਲੇ ਦਿਨੀ ਕੰਮ ਮੰਗਣ ਗਿਆ ਸੀ। ਪਰ ਇਸ ਵਾਰ ਉਸਨੇ ਸੇਠ ਨੂੰ ਹੱਥ ਜੋੜ ਕੇ ਮਿੰਨਤ ਕੀਤੀ ਕਿ ਉਹ ਬਹੁਤ ਗਰੀਬ ਹੈ ਤੇ ਉਸ ਨੂੰ ਕੰਮ ਦੀ ਬਹੁਤ ਲੋੜ ਹੈ। ਉਹ ਜੋ ਵੀ ਕੰਮ ਉਸ ਨੂੰ ਦੇਵੇਗਾ ਉਸ ਨਾਲ ਉਹ ਸੰਤੁਸ਼ਟ ਹੋ ਜਾਵੇਗਾ, ਪਰ ਕਿਰਪਾ ਕਰਕੇ ਮੈਨੂੰ ਇੱਥੇ ਕੰਮ ਤੇ ਰੱਖ ਲਵੋ। ਉਸ ਦੀ ਇਹ ਹਾਲਤ ਦੇਖ ਕੇ ਉਸ ਸੇਠ ਨੇ ਪੂਰਨ ਨੂੰ ਆਪਣੇ ਕੋਲ ਕੰਮ ਤੇ ਰੱਖ ਲਿਆ। ਉਹ ਹਰ ਰੋਜ਼ ਉੱਥੇ ਕੰਮ ਕਰਨ ਲਈ ਜਾਣ ਲੱਗਿਆ। ਉਹ ਅੰਦਰ ਹੀ ਅੰਦਰ ਖੁਸ਼ ਤਾਂ ਸੀ ਕਿ ਉਸ ਨੂੰ ਨੌਕਰੀ ਤਾਂ ਮਿਲੀ, ਪਰ ਉਸ ਨੂੰ ਹੋਰਾਂ ਲੋਕਾਂ ਨਾਲੋਂ ਘੱਟ ਤਨਖਾਹ ਮਿਲਦੀ ਸੀ, ਜਦ ਕਿ ਉਹੀ ਕੰਮ ਕਰਨ ਵਾਲੇ ਹੋਰਾਂ ਨੂੰ ਵੱਧ ਤਨਖਾਹ ਮਿਲਦੀ ਸੀ। ਜਦੋਂ ਉਸਨੇ ਇਸ ਬਾਰੇ ਆਪਣੇ ਸੇਠ ਨੂੰ ਕਿਹਾ ਤਾਂ ਸੇਠ ਨੇ ਕਿਹਾ ਕਿ ਦੇਖ ਭਾਈ, ਤੈਨੂੰ ਕੰਮ ਦੀ ਲੋੜ ਸੀ, ਮੈਂ ਤੈਨੂੰ ਕੰਮ ਦਿੱਤਾ। ਮੇਰਾ ਧੰਨਵਾਦ ਕਰਨ ਦੀ ਬਜਾਏ ਤੂੰ ਮੇਰੇ ਕੋਲ ਸ਼ਿਕਾਇਤ ਕਰ ਰਿਹਾ ਹੈ। ਇਹ ਕਿਹੋ ਜਿਹੀ ਦਿਆਲਤਾ ਹੈ? ਇਹ ਸੁਣ ਕੇ ਪੂਰਨ ਉੱਥੇ ਹੀ ਚੁੱਪ ਹੋ ਗਿਆ। ਗੱਲ ਕਿਤੇ ਨਾ ਕਿਤੇ ਸੱਚ ਵੀ ਸੀ ਕਿ ਸੇਠ ਨੇ ਉਸ ਨੂੰ ਉਸ ਦੀ ਮਜਬੂਰੀ ਅਨੁਸਾਰ ਹੀ ਕੰਮ ਦਿੱਤਾ ਸੀ ਤੇ ਇਸੇ ਲਈ ਉਹ ਉਸ ਨੂੰ ਆਪਣੀ ਮਰਜ਼ੀ ਅਨੁਸਾਰ ਹੀ ਤਨਖਾਹ ਦਿੰਦਾ ਸੀ। ਪਰ ਹੌਲੀ-ਹੌਲੀ ਉਸਨੇ ਇਹ ਗੱਲ ਆਪਣੇ ਰਿਸ਼ਤੇਦਾਰਾਂ ਤੇ ਆਪਣੇ ਦੋਸਤਾਂ ਨੂੰ ਦੱਸਣੀ ਸ਼ੁਰੂ ਕਰ ਦਿੱਤੀ ਕਿ ਉਸ ਦਾ ਸੇਠ ਕਿਹੋ ਜਿਹਾ ਆਦਮੀ ਹੈ, ਉਸ ਨੂੰ ਕਿੰਨੀ ਤਨਖਾਹ ਦਿੰਦਾ ਹੈ। ਸਮਾਂ ਬੀਤਦਾ ਗਿਆ ਤੇ ਪੂਰਨ ਪੂਰੀ ਲਗਨ ਨਾਲ ਆਪਣਾ ਕੰਮ ਕਰਦਾ ਰਿਹਾ। ਪਰ ਹੁਣ ਹਾਲਾਤ ਬਦਲਣੇ ਸ਼ੁਰੂ ਹੋ ਗਏ ਸੀ। ਸੇਠ ਹੁਣ ਪੂਰਨ ਤੋਂ ਦੂਜੇ ਕਾਮਿਆਂ ਨਾਲੋਂ ਵੱਧ ਕੰਮ ਲੈਂਦਾ ਸੀ ਤੇ ਉਸ ਨੂੰ ਉਹਨਾਂ ਨਾਲੋਂ ਤਨਖਾਹ ਘੱਟ ਹੀ ਦਿੰਦਾ ਸੀ। ਪੂਰਨ ਇਸ ਗੱਲ ਤੋਂ ਬੜਾ ਪਰੇਸ਼ਾਨ ਸੀ ਕਿ ਉਹ ਦੂਜਿਆਂ ਨਾਲੋਂ ਜ਼ਿਆਦਾ ਮਿਹਨਤ ਕਰ ਰਿਹਾ ਹੈ ਤੇ ਤਨਖਾਹ ਉਹਨਾਂ ਨਾਲੋਂ ਘੱਟ ਲੈ ਰਿਹਾ ਹੈ। ਇਸ ਨਾਲ ਉਸ ਦੇ ਆਤਮ ਸਨਮਾਨ ਨੂੰ ਬਹੁਤ ਡੂੰਘੀ ਸੱਟ ਵੱਜੀ। ਹੁਣ ਹੌਲੀ-ਹੌਲੀ ਉਸ ਦਾ ਮਨ ਆਪਣੇ ਕੰਮ ਤੋਂ ਦੂਰ ਹੋਣ ਲੱਗਾ। ਉਸ ਦਾ ਮਨ ਕੰਮ ਵਿੱਚ ਨਹੀਂ ਸੀ ਲੱਗ ਰਿਹਾ। ਜ਼ਾਹਰ ਜਿਹੀ ਗੱਲ ਹੈ ਕਿ ਅਜਿਹੀ ਜਗ੍ਹਾ ਕਿਹਦਾ ਮਨ ਲੱਗੇਗਾ ਜਿੱਥੇ ਬੰਦੇ ਨੂੰ ਆਪਣੇ ਆਤਮ ਸਨਮਾਨ ਨਾਲ ਸਮਝੌਤਾ ਕਰਨਾ ਪਵੇ। ਇਸ ਕਰਕੇ ਜਲਦੀ ਹੀ ਉਸਨੇ ਆਪਣਾ ਕੰਮ ਛੱਡ ਦਿੱਤਾ ਤੇ ਘਰ ਆ ਕੇ ਫਿਰ ਤੋਂ ਖਾਲੀ ਬੈਠ ਗਿਆ। ਹੁਣ ਉਸ ਕੋਲ ਘਰ ਦਾ ਖਰਚਾ ਚਲਾਉਣ ਲਈ ਵੀ ਕੋਈ ਪੈਸਾ ਨਹੀਂ ਬਚਿਆ ਸੀ। ਇਸ ਲਈ ਉਸਨੇ ਆਪਣੇ ਰਿਸ਼ਤੇਦਾਰਾਂ ਤੇ ਦੋਸਤਾਂ ਤੋਂ ਮਦਦ ਮੰਗਣੀ ਸ਼ੁਰੂ ਕਰ ਦਿੱਤੀ। ਪਰ ਉਸਦੇ ਦੋਸਤ ਉਸਦੇ ਸਾਹਮਣੇ ਤਾਂ ਉਸ ਨੂੰ ਦਇਆ ਦਾ ਪਾਤਰ ਸਮਝਦੇ ਸੀ, ਉਸ ਨੂੰ ਦਿਲਾਸਾ ਦਿੰਦੇ ਸੀ, ਪਰ ਉਹਦੀ ਪਿੱਠ ਪਿੱਛੇ ਉਸ ਦਾ ਮਜ਼ਾਕ ਉਡਾਉਂਦੇ ਸੀ। ਉਹ ਕਹਿੰਦੇ ਸੀ ਕਿ ਕਿੰਨਾ ਮੂਰਖ ਬੰਦਾ ਹੈ, ਸੇਠ ਨੇ ਇੰਨਾ ਕੰਮ ਲਿਆ ਤੇ ਵਿਚਾਰੇ ਨੂੰ ਪੈਸੇ ਵੀ ਨਹੀਂ ਦਿੱਤੇ। ਯਾਰ, ਜੇ ਅਸੀਂ ਇਹਨੂੰ ਪੈਸੇ ਦੇ ਦੇਵਾਂਗੇ ਤਾਂ ਕੱਲ੍ਹ ਨੂੰ ਇਹ ਸਾਡੇ ਪੈਸੇ ਵੀ ਵਾਪਸ ਨਹੀਂ ਕਰ ਸਕੇਗਾ। ਇਸ ਦੀ ਇਹ ਹਾਲਤ ਹੈ ਤੇ ਨਾ ਹੀ ਉਸ ਦੇ ਕੋਲ ਕੁਝ ਵੀ ਹੈ, ਉਹ ਪੈਸੇ ਕਿੱਥੋਂ ਲਿਆਵੇਗਾ? ਇਸ ਕਾਰਨ ਪੂਰਨ ਦੀ ਹਾਲਤ ਦਿਨੋਂ ਦਿਨ ਖਰਾਬ ਹੁੰਦੀ ਜਾ ਰਹੀ ਸੀ। ਹੁਣ ਉਹ ਦਿਨ ਰਾਤ ਤਣਾਅ ਵਿੱਚ ਰਹਿਣ ਲੱਗ ਪਿਆ ਸੀ। ਉਹੀ ਦੋਸਤ, ਉਹੀ ਰਿਸ਼ਤੇਦਾਰ ਜੋ ਉਹਦੇ ਆਪਣੇ ਹੋਣ ਦਾ ਦਿਖਾਵਾ ਕਰਦੇ ਸੀ, ਉਸ ਨੂੰ ਦਇਆ ਦਾ ਪਾਤਰ ਸਮਝ ਰਹੇ ਸੀ। ਉਹਨਾਂ ਨੂੰ ਉਸ ਦੇ ਉੱਪਰ ਤਰਸ ਆ ਰਿਹਾ ਸੀ। ਹਰ ਕੋਈ ਆ ਕੇ ਉਸ ਨੂੰ ਗਿਆਨ ਤਾਂ ਬਹੁਤ ਦਿੰਦਾ ਸੀ, ਪਰ ਕੋਈ ਮਦਦ ਨਹੀਂ ਸੀ ਕਰ ਰਿਹਾ।
ਤੇ ਅਕਸਰ ਜ਼ਿੰਦਗੀ ਵਿੱਚ ਅਜਿਹਾ ਹੀ ਹੁੰਦਾ ਹੈ। ਗਿਆਨ ਦੇਣ ਵਾਲੇ ਤਾਂ ਬਥੇਰੇ ਲੋਕ ਮਿਲਦੇ ਨੇ, ਪਰ ਮਦਦ ਕਰਨ ਵਾਲੇ ਬਹੁਤ ਘੱਟ ਲੋਕ ਹੁੰਦੇ ਨੇ ਜੋ ਉਂਗਲ ਫੜ ਕੇ, ਹੱਥ ਫੜ ਕੇ ਸਾਨੂੰ ਅੱਗੇ ਲੈ ਜਾਣ। ਇੱਕ ਦਿਨ ਉਸ ਨੂੰ ਪਤਾ ਲੱਗਾ ਕਿ ਲਾਗੇ ਦੇ ਪਿੰਡ ਵਿੱਚ ਇੱਕ ਫਕੀਰ ਆਇਆ ਹੋਇਆ ਹੈ ਜੋ ਬੜਾ ਹੀ ਗਿਆਨਵਾਨ ਹੈ। ਪੂਰਨ ਇੰਨਾ ਤਣਾਅ ਵਿੱਚ ਸੀ ਕਿ ਉਸ ਨੂੰ ਬਾਹਰ ਨਿਕਲਣ ਦਾ ਕੋਈ ਰਸਤਾ ਨਜ਼ਰ ਨਹੀਂ ਸੀ ਆ ਰਿਹਾ। ਇਸ ਲਈ ਇੱਕ ਦਿਨ ਪੂਰਨ ਉਸ ਫਕੀਰ ਕੋਲ ਪਹੁੰਚ ਜਾਂਦਾ ਹੈ। ਉੱਥੇ ਪਹੁੰਚ ਕੇ ਉਸ ਦੇ ਪੈਰੀਂ ਪੈ ਜਾਂਦਾ ਹੈ ਤੇ ਰੋਣ ਲੱਗ ਪੈਂਦਾ ਹੈ। ਉਹ ਰੋਂਦੇ ਹੋਏ ਉਸ ਫਕੀਰ ਨੂੰ ਆਪਣੀ ਸਾਰੀ ਸਥਿਤੀ ਦੱਸਦਾ ਹੈ। ਉਹ ਦੱਸਦਾ ਹੈ ਕਿ ਕਿਵੇਂ ਉਸ ਦੇ ਸੇਠ ਨੇ ਉਸ ਦਾ ਫਾਇਦਾ ਉਠਾਇਆ, ਉਸ ਦੇ ਰਿਸ਼ਤੇਦਾਰ ਉਸ ਨਾਲ ਕਿਵੇਂ ਪੇਸ਼ ਆਉਂਦੇ ਨੇ। ਇਹ ਸਭ ਕੁਝ ਸੁਣਨ ਤੋਂ ਬਾਅਦ ਫਕੀਰ ਨੇ ਉਸ ਨੂੰ ਸ਼ਾਂਤ ਕੀਤਾ ਤੇ ਕਿਹਾ ਕਿ ਬੱਚਾ, ਇਹ ਸਾਰੀਆਂ ਸਮੱਸਿਆਵਾਂ ਤੁਹਾਡੀ ਹੀ ਮੂਰਖਤਾ ਦੇ ਕਾਰਨ ਪੈਦਾ ਹੋਈਆਂ ਨੇ। ਜੇਕਰ ਤੁਹਾਡੇ ਅੰਦਰ ਦਿਮਾਗ ਹੁੰਦਾ ਤਾਂ ਇਹਨਾਂ ਵਿੱਚੋਂ ਕੋਈ ਵੀ ਸਮੱਸਿਆ ਤੁਹਾਡੇ ਮਨ ਨੂੰ ਉਦਾਸ ਨਹੀਂ ਸੀ ਕਰ ਸਕਦੀ, ਪਰ ਆਪਣੀ ਹੀ ਮੂਰਖਤਾ ਦੇ ਕਾਰਨ ਤੁਸੀਂ ਆਪ ਹੀ ਆਪਣੇ ਰਾਹ ਵਿੱਚ ਕੰਡੇ ਵਿਛਾ ਦਿੱਤੇ ਨੇ। ਅੱਜ ਮੈਂ ਤੁਹਾਨੂੰ 5 ਅਜਿਹੀਆਂ ਗੱਲਾਂ ਦੱਸਾਂਗਾ ਜੋ ਗਲਤੀ ਨਾਲ ਵੀ ਕਿਸੇ ਨੂੰ ਦੱਸਣੀਆਂ ਨਹੀਂ ਚਾਹੀਦੀਆਂ, ਤੇ ਇਹਨਾਂ ਗੱਲਾਂ ਨੂੰ ਅਪਣਾ ਕੇ ਤੁਸੀਂ ਬਾਹਰੋਂ ਮਿਲਣ ਵਾਲੇ ਦੁੱਖਾਂ ਨੂੰ ਦੂਰ ਕਰ ਸਕਦੇ ਹੋ, ਜਿਹੜੇ ਕਿ ਬੇਵਜ੍ਹਾ ਦੁਨੀਆ ਦੇ ਕਾਰਨ ਤੁਹਾਡੇ ਅੰਦਰ ਵਧਦੇ ਰਹਿੰਦੇ ਨੇ। ਪਹਿਲੀ ਗੱਲ ਜੋ ਕਿਸੇ ਨੂੰ ਨਹੀਂ ਦੱਸਣੀ ਚਾਹੀਦੀ, ਉਹ ਹੈ ਤੁਹਾਡੀ ਬੇਵਸੀ, ਤੁਹਾਡੀ ਮਜਬੂਰੀ। ਆਪਣੀ ਮਜਬੂਰੀ ਦਾ ਦਿਖਾਵਾ ਕਰਕੇ ਦੂਜਿਆਂ ਦੇ ਸਾਹਮਣੇ ਦਇਆ ਦਾ ਪਾਤਰ ਬਣ ਕੇ ਉਹਨਾਂ ਤੋਂ ਮਦਦ ਲੈਣ ਦੀ ਗਲਤੀ ਕਦੇ ਨਹੀਂ ਕਰਨੀ ਚਾਹੀਦੀ। ਹੋ ਸਕਦਾ ਕਿ ਅੱਜ ਉਹ ਤੁਹਾਡੀ ਬੇਵਸੀ ਨੂੰ ਦੇਖ ਕੇ ਤੁਹਾਡੀ ਮਦਦ ਕਰ ਵੀ ਦੇਣ, ਪਰ ਕੱਲ੍ਹ ਉਹ ਤੁਹਾਡਾ ਫਾਇਦਾ ਉਠਾਉਣ ਤੋਂ ਵੀ ਨਹੀਂ ਖੁੰਝਣਗੇ। ਤੇ ਜੇਕਰ ਫਾਇਦਾ ਨਾ ਵੀ ਉਠਾਇਆ ਤਾਂ ਉਹ ਦੂਜਿਆਂ ਦੇ ਸਾਹਮਣੇ ਤੁਹਾਡਾ ਮਜ਼ਾਕ ਉਡਾਉਣ ਤੋਂ ਪਿੱਛੇ ਨਹੀਂ ਹਟਣਗੇ। ਇਸ ਲਈ ਕਦੇ ਵੀ ਆਪਣੀ ਮਜਬੂਰੀ ਦਾ ਦਿਖਾਵਾ ਨਾ ਕਰੋ। ਜੇਕਰ ਘਰ ਵਿੱਚ 2 ਰੋਟੀਆਂ ਵੀ ਹੋਣ, ਸੁੱਕੀਆਂ ਰੋਟੀਆਂ ਵੀ ਹੋਣ, ਤਾਂ ਉਹਨਾਂ ਨੂੰ ਖਾ ਕੇ ਸੌਂ ਜਾਓ, ਪਰ ਬਾਕੀਆਂ ਨੂੰ ਇਸ ਗੱਲ ਦੀ ਭਿਣਕ ਵੀ ਨਹੀਂ ਲੱਗਣੀ ਚਾਹੀਦੀ। ਜ਼ਰਾ ਤੁਸੀਂ ਖੁਦ ਸੋਚੋ ਕਿ ਬੰਦੇ ਦਾ ਮਜਬੂਰੀ ਦੱਸਣ ਦਾ ਕੀ ਮਕਸਦ ਹੁੰਦਾ ਹੈ। ਜਾਂ ਤਾਂ ਉਹ ਦੂਜਿਆਂ ਤੋਂ ਹਮਦਰਦੀ ਪ੍ਰਾਪਤ ਕਰਨਾ ਚਾਹੁੰਦਾ ਹੈ, ਜਾਂ ਉਹਨਾਂ ਤੋਂ ਕੋਈ ਆਰਥਿਕ ਮਦਦ ਚਾਹੁੰਦਾ ਹੈ।
ਪਰ ਜੇਕਰ ਤੁਸੀਂ ਦੋਵਾਂ ਸਥਿਤੀਆਂ ਨੂੰ ਵੇਖੋ ਤਾਂ ਦੂਜਾ ਵਿਅਕਤੀ ਤੁਹਾਡਾ ਫਾਇਦਾ ਉਠਾਉਣ ਤੋਂ ਨਹੀਂ ਖੁੰਝੇਗਾ, ਤੇ ਜੇਕਰ ਉਹ ਫਾਇਦਾ ਨਹੀਂ ਵੀ ਉਠਾਵੇਗਾ ਤਾਂ ਉਹ ਆਪਣੀ ਨਜ਼ਰ ਵਿੱਚ ਤੁਹਾਨੂੰ ਇੱਕ ਮੂਰਖ ਸਮਝੇਗਾ ਤੇ ਯਕੀਨੀ ਤੌਰ ਤੇ ਤੁਹਾਡਾ ਮਜ਼ਾਕ ਵੀ ਉਡਾਏਗਾ। ਇਸ ਲਈ ਆਪਣੀ ਮਜਬੂਰੀ ਦੇ ਬਾਰੇ ਕਦੇ ਵੀ ਕਿਸੇ ਨੂੰ ਨਾ ਦੱਸੋ। ਦੂਜੀ ਗੱਲ ਜੋ ਕਦੇ ਵੀ ਕਿਸੇ ਨੂੰ ਨਹੀਂ ਦੱਸਣੀ ਚਾਹੀਦੀ, ਉਹ ਹੈ ਤੁਹਾਡੇ ਅਤੀਤ ਦੀਆਂ ਗਲਤੀਆਂ ਤੇ ਤੁਹਾਡੇ ਭਵਿੱਖ ਦੀਆਂ ਰਣਨੀਤੀਆਂ। ਹੁਣ ਸੋਚੋ ਕਿ ਜੇ ਤੁਸੀਂ ਆਪਣੇ ਅਤੀਤ ਦੀਆਂ ਗਲਤੀਆਂ ਕਿਸੇ ਹੋਰ ਨੂੰ ਦੱਸ ਦਿੰਦੇ ਹੋ ਤਾਂ ਉਸ ਦਾ ਕੀ ਅਸਰ ਹੋਵੇਗਾ? ਕੀ ਇਸ ਤਰ੍ਹਾਂ ਕਰਨ ਨਾਲ ਉਹ ਗਲਤੀਆਂ ਸੁਧਾਰੀਆਂ ਜਾ ਸਕਦੀਆਂ? ਜ਼ਾਹਰ ਜਿਹੀ ਗੱਲ ਹੈ, ਫਿਰ ਉਹਨਾਂ ਨੂੰ ਕਦੇ ਕਿਸੇ ਨੂੰ ਦੱਸਣ ਦਾ ਕੀ ਮਕਸਦ ਹੈ? ਤੁਸੀਂ ਆਪਣੇ ਹਨੇਰੇ ਪੱਖ ਨੂੰ ਖੁਦ ਦੁਨੀਆ ਦੇ ਸਾਹਮਣੇ ਪ੍ਰਗਟ ਕਰ ਦਿੰਦੇ ਹੋ। ਆਪ ਹੀ ਆਪਣੀਆਂ ਗਲਤੀਆਂ ਦੂਜਿਆਂ ਨੂੰ ਦੱਸ ਰਹੇ ਹੋ। ਇਸ ਤਰ੍ਹਾਂ ਕਰਨ ਨਾਲ ਉਸ ਆਦਮੀ ਦੀਆਂ ਨਜ਼ਰਾਂ ਵਿੱਚ ਤੁਹਾਡਾ ਇੱਕ ਮਾੜਾ ਚਰਿੱਤਰ ਬਣ ਜਾਵੇਗਾ ਤੇ ਉਹ ਭਵਿੱਖ ਵਿੱਚ ਵੀ ਹਮੇਸ਼ਾ ਤੁਹਾਨੂੰ ਉਸੇ ਨਜ਼ਰੀਏ ਨਾਲ ਹੀ ਦੇਖੇਗਾ। ਇਸ ਲਈ ਕਿਸੇ ਵੀ ਆਦਮੀ ਦੀ ਨਜ਼ਰ ਵਿੱਚ ਆਪਣੇ ਕਿਰਦਾਰ ਨੂੰ ਮਾੜਾ ਨਾ ਬਣਨ ਦਿਓ ਤੇ ਇਹ ਸੋਚੋ ਕਿ ਤੁਸੀਂ ਆਪਣੇ ਭਵਿੱਖ ਦੀਆਂ ਰਣਨੀਤੀਆਂ ਦੂਜਿਆਂ ਦੇ ਸਾਹਮਣੇ ਵਿਅਰਥ ਹੀ ਦੱਸ ਰਹੇ ਹੋ। ਜਿਹੜੇ ਲੋਕ ਤੁਹਾਡੇ ਕੰਮ ਦਾ ਹਿੱਸਾ ਹੀ ਨਹੀਂ, ਉਹਨਾਂ ਦੇ ਸਾਹਮਣੇ ਆਪਣੇ ਭਵਿੱਖ ਦੀਆਂ ਰਣਨੀਤੀਆਂ ਬਾਰੇ ਸ਼ੇਖੀ ਮਾਰਨ ਦਾ ਕੀ ਫਾਇਦਾ ਹੈ? ਉਹ ਲੋਕ ਤੁਹਾਡੀ ਮਦਦ ਤਾਂ ਕਰਨਗੇ ਨਹੀਂ, ਸਗੋਂ ਤੁਹਾਡੇ ਭਵਿੱਖ ਦੀਆਂ ਰਣਨੀਤੀਆਂ ਵਿੱਚ ਅੜਿੱਕਾ ਜ਼ਰੂਰ ਬਣ ਸਕਦੇ ਨੇ। ਆਪਣੇ ਵਿਵੇਕ ਦੀ ਵਰਤੋਂ ਖੁਦ ਕਰੋ ਤੇ ਸੋਚੋ ਕਿ ਤੁਹਾਡੇ ਨਾਲ ਵੀ ਅਜਿਹਾ ਹੋਇਆ ਹੈ ਕਿ ਕਦੇ ਨਾ ਕਦੇ ਤੁਸੀਂ ਆਪਣੇ ਭਵਿੱਖ ਦੀ ਰਣਨੀਤੀ ਕਿਸੇ ਨੂੰ ਦੱਸ ਦਿੱਤੀ ਹੋਵੇ ਤੇ ਉਹ ਕਾਮਯਾਬ ਹੀ ਨਾ ਹੋਈ ਹੋਵੇ। ਇਹ ਜ਼ਰੂਰ ਹੋਇਆ ਹੋਵੇਗਾ, ਜ਼ਰਾ ਗੌਰ ਨਾਲ ਸੋਚਿਓ। ਤੀਜੀ ਗੱਲ ਜੋ ਕਿਸੇ ਨੂੰ ਨਹੀਂ ਦੱਸਣੀ ਚਾਹੀਦੀ, ਉਹ ਹੈ ਆਪਣੇ ਘਰ ਦੀਆਂ ਗੱਲਾਂ। ਅਸੀਂ ਆਪਣੇ ਘਰ ਦੇ ਅੰਦਰ ਆਪਣੇ ਮਾਤਾ-ਪਿਤਾ ਨਾਲ, ਆਪਣੀ ਪਤਨੀ ਨਾਲ, ਆਪਣੇ ਬੱਚਿਆਂ ਨਾਲ ਜੋ ਵੀ ਗੱਲਬਾਤ ਕਰਦੇ ਹਾਂ, ਉਹ ਗੱਲਾਂ ਪਰਿਵਾਰ ਤੱਕ ਹੀ ਸੀਮਤ ਹੋਣੀਆਂ ਚਾਹੀਦੀਆਂ ਨੇ। ਤੇ ਜਦੋਂ ਤੁਸੀਂ ਇਹਨਾਂ ਗੱਲਾਂ ਦਾ ਦੂਜਿਆਂ ਦੇ ਸਾਹਮਣੇ ਢੰਡੋਰਾ ਪਿੱਟਦੇ ਹੋ ਤਾਂ ਦੂਜਿਆਂ ਨੂੰ ਤੁਹਾਡੇ ਘਰ ਵਿੱਚ ਦਖਲਅੰਦਾਜ਼ੀ ਕਰਨ ਦਾ ਮੌਕਾ ਮਿਲ ਜਾਂਦਾ ਹੈ ਤੇ ਉਹ ਇਸ ਦਾ ਫਾਇਦਾ ਉਠਾਉਣ ਤੋਂ ਕਦੇ ਨਹੀਂ ਖੁੰਝਣਗੇ। ਉਹ ਤੁਹਾਡੇ ਪਰਿਵਾਰਕ ਮੈਂਬਰਾਂ ਨੂੰ ਤੁਹਾਡੇ ਤੋਂ ਦੂਰ ਕਰਨ ਦੀ ਕੋਸ਼ਿਸ਼ ਕਰਨਗੇ। ਅਕਸਰ ਐਦਾਂ ਹੁੰਦਾ ਹੈ। ਅਸੀਂ ਸਮਾਜ ਵਿੱਚ ਦੇਖਦੇ ਹਾਂ ਕਿ ਅਸੀਂ ਆਪਣੇ ਘਰ ਦੇ ਝਗੜਿਆਂ ਨੂੰ ਘੱਟ ਕਰਨ ਲਈ ਅਸੀਂ ਉਹ ਝਗੜੇ ਆਪਣੇ ਗੁਆਂਢੀਆਂ ਨੂੰ ਤੇ ਆਪਣੇ ਹੋਰ ਰਿਸ਼ਤੇਦਾਰਾਂ ਨੂੰ ਦੱਸ ਦਿੰਦੇ ਹਾਂ, ਪਰ ਇਸ ਨਾਲ ਤੁਹਾਨੂੰ ਸਹਾਇਤਾ ਕਦੇ ਨਹੀਂ ਮਿਲਦੀ, ਸਗੋਂ ਤੁਹਾਡੇ ਘਰ ਵਿੱਚ ਲੜਾਈ ਝਗੜੇ ਹੋਰ ਵੱਧ ਜਾਂਦੇ ਨੇ।
ਜੇਕਰ ਤੁਸੀਂ ਆਪਣੇ ਮਾਤਾ-ਪਿਤਾ ਦੀਆਂ ਗੱਲਾਂ ਬਾਰੇ ਦੂਸਰਿਆਂ ਨੂੰ ਦੱਸੋਗੇ ਤਾਂ ਤੁਹਾਡੇ ਮਾਤਾ-ਪਿਤਾ ਨੂੰ ਜ਼ਰੂਰ ਬੁਰਾ ਲੱਗੇਗਾ ਕਿ ਸਾਡਾ ਪੁੱਤਰ ਇਹ ਗੱਲਾਂ ਸਾਨੂੰ ਦੱਸੇ ਬਿਨਾਂ ਦੂਜਿਆਂ ਨੂੰ ਦੱਸ ਰਿਹਾ ਹੈ। ਇਸ ਲਈ ਆਪਣੇ ਘਰ ਦੀਆਂ ਗੱਲਾਂ, ਆਪਣੇ ਘਰ ਦੇ ਝਗੜੇ ਕਿਸੇ ਦੇ ਸਾਹਮਣੇ ਨਾ ਦੱਸੋ। ਚੌਥੀ ਗੱਲ ਜੋ ਮੈਂ ਤੁਹਾਨੂੰ ਦੱਸਣ ਜਾ ਰਿਹਾ, ਉਹ ਤਾਂ ਕਿਸੇ ਨੂੰ ਵੀ ਨਹੀਂ ਦੱਸਣੀ ਚਾਹੀਦੀ। ਇਹ ਸੁਣਨ ਵਿੱਚ ਬੜਾ ਅਜੀਬ ਲੱਗ ਸਕਦਾ ਹੈ, ਪਰ ਮੈਂ ਤੁਹਾਨੂੰ ਇੱਕ ਤਰਕ ਰਾਹੀਂ ਇਸ ਦਾ ਸੱਚ ਦੱਸਾਂਗਾ। ਮੈਂ ਕਹਿੰਦਾ ਹਾਂ ਕਿ ਆਪਣੀ ਆਮਦਨ ਬਾਰੇ ਵੀ ਕਿਸੇ ਨੂੰ ਨਾ ਦੱਸੋ। ਹੁਣ ਆਪਣੀ ਆਮਦਨ ਦਾ ਖੁਲਾਸਾ ਨਾ ਕਰਨ ਪਿੱਛੇ ਕੀ ਕਾਰਨ ਹੋ ਸਕਦਾ ਹੈ? ਜ਼ਰਾ ਸੋਚੋ, ਜੇਕਰ ਤੁਸੀਂ ਆਪਣੀ ਆਮਦਨ ਬਾਰੇ ਆਪਣੇ ਦੋਸਤਾਂ ਨੂੰ ਦੱਸਦੇ ਹੋ ਤਾਂ ਜਦੋਂ ਤੁਹਾਡੇ ਦੋਸਤਾਂ ਨੂੰ ਲੋੜ ਪਵੇਗੀ ਤਾਂ ਉਹ ਸਿਰਫ ਤੁਹਾਨੂੰ ਹੀ ਯਾਦ ਕਰਨਗੇ, ਕਿਉਂਕਿ ਉਹ ਜਾਣਦੇ ਨੇ ਕਿ ਜੇਕਰ ਤੁਹਾਡੀ ਆਮਦਨ ਜ਼ਿਆਦਾ ਚੰਗੀ ਹੈ ਤਾਂ ਤੁਸੀਂ ਉਹਨਾਂ ਦੀ ਮਦਦ ਵੀ ਜ਼ਰੂਰ ਕਰ ਸਕਦੇ ਹੋ। ਇਸ ਲਈ ਹੋਰ ਲੋਕ ਵੀ ਤੁਹਾਨੂੰ ਮਦਦ ਲਈ ਕਹਿਣਗੇ ਤੇ ਜਦੋਂ ਤੁਸੀਂ ਉਹਨਾਂ ਦੀ ਮਦਦ ਨਹੀਂ ਕਰੋਗੇ ਤਾਂ ਉਹ ਸੋਚਣਗੇ ਕਿ ਇਸ ਆਦਮੀ ਕੋਲ ਪੈਸਾ ਹੈ, ਮੇਰੀ ਮਦਦ ਕਰ ਸਕਦਾ ਹੈ, ਪਰ ਇਹ ਮਦਦ ਨਹੀਂ ਕਰ ਰਿਹਾ। ਤੇ ਇਸ ਲਈ ਤੁਹਾਡੀ ਆਮਦਨ ਤੁਹਾਡੇ ਦੋਨਾਂ ਦੋਸਤਾਂ ਵਿਚਕਾਰ ਝਗੜੇ ਦਾ ਕਾਰਨ ਬਣ ਸਕਦੀ ਹੈ। ਆਮਦਨ ਘੱਟ ਹੋਵੇਗੀ ਤਾਂ ਲੋਕ ਮਜ਼ਾਕ ਉਡਾਉਣਗੇ, ਜੇਕਰ ਜ਼ਿਆਦਾ ਹੋਵੇਗੀ ਤਾਂ ਮਦਦ ਮੰਗਣਗੇ। ਇਸ ਲਈ ਆਪਣੀ ਆਮਦਨ ਦੱਸਣ ਦਾ ਕੋਈ ਮਤਲਬ ਨਹੀਂ ਹੈ। ਪੰਜਵੀਂ ਗੱਲ ਜੋ ਮੈਂ ਤੁਹਾਨੂੰ ਦੱਸਣ ਜਾ ਰਿਹਾ, ਇਹ ਗੱਲ ਗੰਢ ਬੰਨ੍ਹ ਲਵੋ। ਕਿਸੇ ਨੂੰ ਕਦੇ ਵੀ ਇਹ ਗੱਲ ਨਾ ਦੱਸਿਓ, ਆਪਣੀਆਂ ਕਮਜ਼ੋਰੀਆਂ ਤੇ ਆਪਣੀਆਂ ਖੂਬੀਆਂ। ਅਕਸਰ ਵਿਅਕਤੀ ਨੂੰ ਇਹ ਪਤਾ ਨਹੀਂ ਹੁੰਦਾ ਕਿ ਉਸ ਦੀ ਕਮਜ਼ੋਰੀ ਤੇ ਉਸ ਦੀ ਤਾਕਤ ਕੀ ਹੈ, ਪਰ ਜੇਕਰ ਤੁਸੀਂ ਆਪਣੀ ਕਮਜ਼ੋਰੀ ਤੇ ਆਪਣੀ ਤਾਕਤ ਨੂੰ ਜਾਣਦੇ ਹੋ ਤਾਂ ਪਹਿਲੀ ਗੱਲ ਇਹ ਕਿ ਤੁਸੀਂ ਬਹੁਤ ਬੁੱਧੀਮਾਨ ਇਨਸਾਨ ਹੋ ਤੇ ਦੂਜੀ ਗੱਲ ਇਹ ਕਿ ਤੁਹਾਨੂੰ ਇਹ ਗੱਲਾਂ ਕਿਸੇ ਨਾਲ ਸਾਂਝੀਆਂ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਜੇਕਰ ਦੂਜਿਆਂ ਨੂੰ ਤੁਹਾਡੀਆਂ ਕਮਜ਼ੋਰੀਆਂ ਦਾ ਪਤਾ ਲੱਗ ਜਾਵੇਗਾ ਤਾਂ ਉਹ ਤੁਹਾਡੀਆਂ ਕਮਜ਼ੋਰੀਆਂ ਦਾ ਫਾਇਦਾ ਉਠਾਉਣਗੇ ਤੇ ਜੇਕਰ ਤੁਹਾਡੀ ਤਾਕਤ ਦਾ ਪਤਾ ਲੱਗ ਗਿਆ ਤਾਂ ਉਹੀ ਤਾਕਤ ਤੁਹਾਡੀ ਕਮਜ਼ੋਰੀ ਬਣ ਜਾਵੇਗੀ, ਕਿਉਂਕਿ ਉਹ ਤਾਕਤ ਦੂਜਾ ਆਦਮੀ ਜਾਣਦਾ ਹੈ। ਤੁਹਾਨੂੰ ਆਪਣੀ ਕਮਜ਼ੋਰੀ ਤੇ ਆਪਣੀ ਤਾਕਤ ਬਾਰੇ ਆਪਣੀ ਪਤਨੀ ਜਾਂ ਆਪਣੇ ਪਤੀ ਨੂੰ ਵੀ ਨਹੀਂ ਦੱਸਣਾ ਚਾਹੀਦਾ, ਕਿਉਂਕਿ ਇਸ ਤੋਂ ਬਾਅਦ ਤੁਹਾਨੂੰ ਹਮੇਸ਼ਾ ਘਰ ਵਿੱਚ ਉਹਨਾਂ ਦੇ ਦਬਾਅ ਵਿੱਚ ਰਹਿਣਾ ਪਵੇਗਾ। ਤਾਂ ਇਸ ਲਈ ਜੇਕਰ ਤੁਸੀਂ ਅਜੇ ਵੀ ਇਹ ਕਹਾਣੀ ਸੁਣ ਰਹੇ ਹੋ ਤਾਂ ਮੈਂ ਤੁਹਾਨੂੰ ਦੋ ਵਾਧੂ ਗੱਲਾਂ ਦੱਸਣ ਜਾ ਰਿਹਾ। ਪਹਿਲੀ ਗੱਲ ਜੋ ਕਿਸੇ ਨੂੰ ਵੀ ਨਹੀਂ ਦੱਸਣੀ ਚਾਹੀਦੀ, ਉਹ ਹੈ ਆਪਣੇ ਦੋਸਤ ਤੇ ਆਪਣੇ ਦੁਸ਼ਮਣ। ਜੇਕਰ ਤੁਸੀਂ ਆਪਣੇ ਦੋਸਤਾਂ ਬਾਰੇ ਦੂਜੇ ਲੋਕਾਂ ਨੂੰ ਦੱਸਦੇ ਹੋ, ਤਾਂ ਉਹ ਤੁਹਾਡੇ ਦੋਸਤਾਂ ਨਾਲ ਨੇੜਤਾ ਬਣਾ ਕੇ ਤੁਹਾਨੂੰ ਧੋਖਾ ਦਵਾ ਸਕਦੇ ਨੇ। ਤੁਹਾਡੇ ਨਜ਼ਦੀਕੀ ਦੋਸਤਾਂ ਨੂੰ ਤੁਹਾਡੇ ਤੋਂ ਦੂਰ ਕਰਨ ਦੀ ਕੋਸ਼ਿਸ਼ ਕਰ ਸਕਦੇ ਨੇ। ਅਕਸਰ ਆਮ ਆਦਮੀ ਅਜਿਹਾ ਨਹੀਂ ਕਰਦਾ, ਪਰ ਤੁਹਾਡੇ ਦੁਸ਼ਮਣ ਅਜਿਹਾ ਕਰਨ ਦੀ ਕੋਸ਼ਿਸ਼ ਕਰ ਸਕਦੇ ਨੇ। ਤੇ ਦੂਜੇ ਪਾਸੇ ਤੁਹਾਡੇ ਦੁਸ਼ਮਣ ਦਾ ਵੀ ਕਿਸੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ, ਕਿਉਂਕਿ ਜਿਹੜਾ ਵਿਅਕਤੀ ਅੱਜ ਤੁਹਾਡਾ ਦੋਸਤ ਹੈ, ਜੇਕਰ ਉਹ ਕੱਲ੍ਹ ਤੁਹਾਡਾ ਦੁਸ਼ਮਣ ਬਣ ਗਿਆ, ਤਾਂ ਉਹ ਤੁਹਾਡੇ ਦੁਸ਼ਮਣ ਦੇ ਨਾਲ ਮਿਲ ਕੇ ਤੁਹਾਨੂੰ ਹਰਾ ਸਕਦਾ ਹੈ, ਤੁਹਾਨੂੰ ਧੋਖਾ ਦੇ ਸਕਦਾ ਹੈ। ਇਸ ਲਈ ਕਦੇ ਵੀ ਆਪਣੇ ਸਭ ਤੋਂ ਚੰਗੇ ਦੋਸਤ ਨੂੰ ਵੀ ਆਪਣੇ ਦੁਸ਼ਮਣ ਬਾਰੇ ਨਾ ਦੱਸੋ। ਅਗਲੀ ਤੇ ਆਖਰੀ ਗੱਲ ਜੋ ਮੈਂ ਕਹਿਣਾ ਚਾਹੁੰਦਾ, ਜਦੋਂ ਤੁਸੀਂ ਦਾਨ ਕਰਦੇ ਹੋ ਤਾਂ ਆਪਣੇ ਦਾਨ ਬਾਰੇ ਕਿਸੇ ਨੂੰ ਵੀ ਨਾ ਦੱਸੋ, ਨਹੀਂ ਤਾਂ ਦਾਨ ਕਰਨਾ ਬੇਕਾਰ ਹੋ ਜਾਂਦਾ ਹੈ। ਜਦੋਂ ਤੁਸੀਂ ਆਪਣੇ ਦਾਨ ਦਾ ਢੰਡੋਰਾ ਪਿੱਟਦੇ ਹੋ, ਤਾਂ ਅਸਲ ਵਿੱਚ ਤੁਸੀਂ ਇਹ ਕਹਿ ਰਹੇ ਹੁੰਦੇ ਹੋ ਕਿ ਮੈਂ ਬਹੁਤ ਵੱਡਾ ਦਾਨੀ ਵਿਅਕਤੀ ਹਾਂ, ਤੇ ਇਸ ਨਾਲ ਤੁਹਾਡੇ ਅੰਦਰ ਹੰਕਾਰ ਪੈਦਾ ਹੁੰਦਾ ਹੈ। ਇਸ ਲਈ ਦਾਨ ਗੁਪਤ ਰੂਪ ਵਿੱਚ ਕੀਤਾ ਜਾਵੇ ਤਾਂ ਓਨਾ ਹੀ ਵਧੀਆ ਹੁੰਦਾ ਹੈ, ਓਨਾ ਹੀ ਲਾਭਦਾਇਕ ਹੁੰਦਾ ਹੈ। ਸਿਆਣੇ ਕਹਿੰਦੇ ਨੇ ਕਿ ਜਦੋਂ ਤੁਹਾਡਾ ਖੱਬਾ ਹੱਥ ਦਾਨ ਕਰ ਰਿਹਾ ਹੋਵੇ ਤਾਂ ਸੱਜੇ ਹੱਥ ਨੂੰ ਪਤਾ ਨਾ ਲੱਗੇ ਕਿ ਖੱਬਾ ਹੱਥ ਦਾਨ ਕਰ ਰਿਹਾ ਹੈ। ਫਕੀਰ ਨੇ ਪੂਰਨ ਨੂੰ ਦੱਸਿਆ ਕਿ ਇਹਨਾਂ ਗੱਲਾਂ ਵਿੱਚ ਦੁਨੀਆ ਦੇ ਸਾਰੇ ਸਿਧਾਂਤ ਛੁਪੇ ਹੋਏ ਨੇ। ਇਹਨਾਂ ਗੱਲਾਂ ਦਾ ਪਾਲਣ ਕਰਨ ਨਾਲ ਤੁਸੀਂ ਆਪਣੇ ਘਰ 'ਚ ਖੁਸ਼ਹਾਲੀ ਤੇ ਸ਼ਾਂਤੀ ਬਣਾ ਸਕਦੇ ਹੋ ਤੇ ਘਰ ਵਿੱਚੋਂ ਝਗੜੇ ਹਮੇਸ਼ਾ ਲਈ ਦੂਰ ਕਰ ਸਕਦੇ ਹੋ। ਜੇ ਤੁਸੀਂ ਇਹਨਾਂ ਗੱਲਾਂ ਬਾਰੇ ਆਪਣੇ ਵਿਵੇਕ ਨਾਲ ਸੋਚੋਗੇ ਤਾਂ ਤੁਹਾਨੂੰ ਇਹ ਗੱਲਾਂ ਸੱਚ ਲੱਗਣਗੀਆਂ। ਤੇ ਸਾਡਾ ਕਹਾਣੀ ਸੁਣਾਉਣ ਦਾ ਮਕਸਦ ਤੁਹਾਡੇ ਵਿਵੇਕ ਨੂੰ ਜਗਾਉਣਾ ਹੈ। ਤੁਸੀਂ ਖੁਦ ਉਹਨਾਂ ਗੱਲਾਂ ਬਾਰੇ ਸੋਚੋ ਜੋ ਅਸੀਂ ਤੁਹਾਨੂੰ ਦੱਸ ਰਹੇ ਹਾਂ, ਤੇ ਕਿਹੜੀ ਗੱਲ ਤੁਹਾਨੂੰ ਸਭ ਤੋਂ ਜ਼ਿਆਦਾ ਚੰਗੀ ਲੱਗੀ, ਸਾਨੂੰ ਟਿੱਪਣੀ ਕਰਕੇ ਜ਼ਰੂਰ ਦੱਸੋ। ਸੋ ਕਹਾਣੀ ਚੰਗੀ ਲੱਗੀ ਤਾਂ ਪੰਜਾਬੀ ਅਲਫਾਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤਾਂ ਮਿਲਦੇ ਹਾਂ ਅਗਲੀ ਕਹਾਣੀ ਵਿੱਚ। ਆਪਣਾ ਖਿਆਲ ਰੱਖੋ। ਸ਼ੁਕਰੀਆ।
ਇਹ ਸਨ ਬਾਬਾ ਬੁੱਲ੍ਹੇ ਸ਼ਾਹ ਫਕੀਰ ਜੀ, ਜਿਨ੍ਹਾਂ ਦੇ ਵਿਚਾਰ ਅੱਜ ਵੀ ਦੁਨੀਆ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਨਵੀਂ ਰੋਸ਼ਨੀ ਭਰਦੇ ਆ। ਤੇ ਭਗਵਾਨ ਗੌਤਮ ਬੁੱਧ ਜੀ ਦੇ ਜਿਹੜੇ ਮੋਟੀਵੇਸ਼ਨਲ ਵਿਚਾਰ ਹੈ, ਉਹ ਵੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਵਧੀਆ ਜ਼ਿੰਦਗੀ ਜਿਉਣ ਦਾ ਰਾਹ ਤੇ ਜਿਹੜੇ ਸਾਡੇ ਸਮਾਜ ਦੇ ਵਿੱਚ ਸਾਡੇ ਨਾਲ ਸਾਡੇ ਚਾਹਣ ਵਾਲੇ ਜਾਂ ਸਾਡੇ ਦੋਸਤ ਮਿੱਤਰ ਧੋਖਾ ਕਰਦੇ ਆ, ਉਹਨਾਂ ਤੋਂ ਸਾਨੂੰ ਕਿੰਨਾ ਸੁਚੇਤ ਹੋਣ ਦੀ ਲੋੜ ਹੈ, ਉਹ ਵੀ ਸਾਨੂੰ ਇਸ ਚੈਨਲ 'ਤੇ ਸੁਣਨ ਨੂੰ ਮਿਲਦਾ। ਤੇ ਅਖੀਰ ਤੱਕ ਤੁਸੀਂ ਸਾਡਾ ਸਾਥ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।